ਹੈਲੋ ਫਰੈਂਡਸ, ਮੇਰਾ ਚੈਨਲ ਫਟਾਫਟ ਸਬਸਕ੍ਰਾਈਬ ਕਰ ਲਿਆ ਕਰੋ। ਜਦੋਂ ਮੈਂ ਹੈਲੋ ਕਹਿੰਦੀ ਆ ਤੇ ਚੈਨਲ ਤੇ ਆਉਣੀ ਆ, ਸਾਰਿਆਂ ਦਾ ਬਹੁਤ ਬਹੁਤ welcome ਆ ਮੇਰੇ ਚੈਨਲ ਦੇ ਵਿੱਚ, Dynamic Passion Fire ਦੇ ਵਿੱਚ। ਜਲਦੀ ਜਲਦੀ ਸਬਸਕ੍ਰਾਈਬ ਕਰ ਲਿਆ ਕਰੋ ਔਰ ਸਬਸਕ੍ਰਾਈਬ ਉਸ ਆਈਡੀ ਤੋਂ ਕਰਿਆ ਕਰੋ ਜਿਹੜੀ ਤੁਸੀਂ ਡਿਲੀਟ ਨਹੀਂ ਕਰਦੇ, ਕਿਉਂਕਿ ਜਦੋਂ ਤੁਸੀਂ ਫੇਕ ਆਈਡੀਜ਼ ਤੋਂ ਮੇਰਾ ਚੈਨਲ ਸਬਸਕ੍ਰਾਈਬ ਕਰਦੇ ਆ ਨਾ, ਤਾਂ ਉਦੋਂ ਫਿਰ ਪ੍ਰੋਬਲਮ ਹੁੰਦੀ ਆ, ਕਿਉਂਕਿ ਸਾਡੇ ਜਿਹੜੇ ਸਬਸਕ੍ਰਾਈਬਰ ਹੈਗੇ ਉਹ ਡਾਊਨ ਹੋਣੇ ਸ਼ੁਰੂ ਹੋ ਜਾਂਦੇ ਆ। ਤਾਂ ਪਲੀਜ਼ ਇਦਾਂ ਨਾ ਕਰਿਆ ਕਰੋ, ਜਿਹੜੀ ਤੁਹਾਡੀ ਓਰੀਜਨਲ ਆਈਡੀ ਹੈਗੀ ਆ ਉਸੇ ਤੋਂ ਹੀ ਸਬਸਕ੍ਰਾਈਬ ਕਰਿਆ ਕਰੋ। ਤਾਂ ਅੱਜ ਆਪਾਂ ਗੱਲ ਕਰਨ ਲੱਗੇ ਹੈਗੇ ਆ, ਮੇਰੀਆਂ ਮੋਟਾਪੇ ਤੇ ਕਾਫੀ ਵੀਡੀਓਜ਼ ਆਈਆਂ ਸੀਗੀਆਂ, ਹੈ ਨਾ। ਤਾਂ ਇੱਕ ਵੀਡੀਓਜ਼ ਆਈ ਸੀ ਕਿ ਔਰਤਾਂ ਨੂੰ ਮੋਟਾਪਾ ਕਿਉਂ ਆਉਂਦਾ। ਤੁਸੀਂ ਸਾਰਿਆਂ ਨੇ ਉਹਨੂੰ ਬਹੁਤ ਵਧੀਆ ਹੰਗਾਰਾ ਦਿੱਤਾ ਹੈਗਾ, ਹੈ ਨਾ, ਦੇਖਿਆ ਵੀ ਹੈ, ਬਹੁਤ ਦੇਖ ਵੀ ਰਹੇ ਹੋ। ਇੱਕ ਵੀਡੀਓ ਮੈਂ ਪਾਈ ਸੀ ਕਿ ਆਫਟਰ ਡਿਲੀਵਰੀ ਪੇਟ ਕਿਉਂ ਲਮਕਦਾ, ਹੈ ਨਾ। ਫਿਰ ਮੈਂ ਕਈ ਤਰ੍ਹਾਂ ਦੀਆਂ ਆਪਣੀਆਂ ਰੋਟੀ ਬਣਾਉਣੀ ਵੀ ਦੱਸੀ ਸੀ ਤੁਹਾਨੂੰ, ਕਿਸ ਤਰ੍ਹਾਂ ਦੇ ਤੁਸੀਂ ਗ੍ਰੇਨਸ ਯੂਜ਼ ਕਰਨੇ ਆ, ਹੈ ਨਾ। ਅੱਜ ਮੈਂ ਤੁਹਾਨੂੰ ਦੱਸਣ ਲੱਗੀ ਆ ਕਿ ਜੇ ਤੁਸੀਂ ਇੰਨਾ ਕੁਝ ਕਰ ਲਿਆ, ਉਹ ਵੀਡੀਓਜ਼ ਦੇਖ ਲਈਆਂ, ਉਹ ਅਪਲਾਈ ਕਰ ਲਈਆਂ, ਤਾਂ ਹੁਣ ਅਸੀਂ ਆਪਣੇ ਜਿਹੜੇ weight ਨੂੰ ਮੇਨਟੇਨ ਕਿਵੇਂ ਕਰਨਾ। ਇੱਕ ਤਾਂ ਤੁਸੀਂ ਪਾਣੀ ਬਹੁਤ ਜ਼ਿਆਦਾ ਪੀਣਾ। ਪਾਣੀ ਜ਼ਿਆਦਾ ਪੀਣ ਇਨ ਦਾ ਸੈਂਸ ਕਿ ਕਈ ਵਾਰ ਆਪਾਂ ਕਹਿੰਦੇ ਕਿ ਸਰਦੀ 'ਚ ਸਾਡਾ ਪਾਣੀ ਪੀਣ ਨੂੰ ਦਿਲ ਨਹੀਂ ਕਰਦਾ, ਤੁਸੀਂ ਕੋਸਾ ਪਾਣੀ ਪੀ ਸਕਦੇ ਆ ਜੇ ਤੁਹਾਨੂੰ ਸੂਟ ਕਰਦਾ ਤਾਂ। ਮੇਰੇ ਕਹਿਣ ਦੀ ਨਹੀਂ ਲੋੜ, ਮੈਨੂੰ ਗਰਮ ਪਾਣੀ ਕੋਸਾ ਪਾਣੀ ਸੂਟ ਨਹੀਂ ਕਰਦਾ ਤਾਂ ਮੈਂ ਆਲਵੇਜ਼ ਠੰਡਾ ਪਾਣੀ ਹੀ ਪੀਂਦੀ ਹਾਂ, ਮਤਲਬ ਫਰਿੱਜ ਦਾ ਨਹੀਂ, ਆਰ ਓ ਤੋਂ ਡਾਇਰੈਕਟ ਗਲਾਸ ਭਰੋ ਤੇ ਪੀ ਲਓ, ਪਾਣੀ ਪੀ ਲਓ। ਤਾਂ ਤੁਸੀਂ ਸਰਦੀ ਦੇ ਵਿੱਚ ਆਮ ਤੌਰ ਤੇ ਸੁਣਦੇ ਆ ਕਿ weight ਸਾਡਾ ਜਿਹੜਾ ਹੈਗਾ ਜੀ ਸਰਦੀ ਦੇ ਵਿੱਚ ਬਹੁਤ ਜ਼ਿਆਦਾ ਗੇਨ ਹੁੰਦਾ। ਉਹ ਤੁਹਾਨੂੰ ਮੈਂ ਦੱਸਦੀ ਕੀ ਕਾਰਨ ਆ। ਸਰਦੀ ਜਦੋਂ ਹੁੰਦੀ ਹੈ, ਠੰਡ ਬਹੁਤ ਜ਼ਿਆਦਾ ਹੁੰਦਾ, ਤਾਂ ਜਿਹੜਾ ਆਪਣਾ ਬਲੱਡ ਹੈਗਾ ਉਹ ਥਿੱਕ ਹੋ ਜਾਂਦਾ, ਖੂਨ ਜੰਮਣਾ ਸ਼ੁਰੂ ਹੋ ਜਾਂਦਾ। ਇਹਦਾ ਮੈਨੂੰ ਤਾਂ ਪਤਾ ਲੱਗਿਆ ਕਿਉਂਕਿ ਮੈਂ ਹਾਈ ਬੀਪੀ ਦੀ ਪੇਸ਼ੈਂਟ ਆ, ਤਾਂ ਮੈਨੂੰ ਡਾਕਟਰ ਨੇ ਇਹ ਕੰਸਲਟ ਕੀਤਾ ਹੋਇਆ ਕਿ ਤੁਸੀਂ ਸਰਦੀ ਦੇ ਵਿੱਚ ਵਾਕ ਨਹੀਂ ਕਰਨਾ। ਹਾਂ, ਤੁਸੀਂ ਅੰਦਰ ਬੰਦ ਕਮਰੇ ਦੇ ਵਿੱਚ ਯੋਗਾ ਕਰ ਸਕਦੇ ਹੋ, ਕੋਈ ਵੀ ਐਕਸਰਸਾਈਜ਼ ਕਰ ਸਕਦੇ ਆ, ਬਟ ਤੁਸੀਂ ਵਾਕ ਨਹੀਂ ਕਰਨੀ ਕਿਉਂਕਿ ਤੁਸੀਂ ਠੰਡ ਨਾ ਲੱਗ ਜੇ। ਜੇ ਠੰਡ ਲੱਗੂਗੀ ਤਾਂ ਤੁਹਾਡਾ ਜਿਹੜਾ ਹਾਈ ਬੀਪੀ ਹੈ ਉਹ ਰੇਸ ਹੋ ਜਾਊਗਾ। ਤਾਂ ਇਹੀ ਕਾਰਨ ਹੈਗਾ ਸਾਡਾ ਜਿਹੜਾ ਮੋਟਾਪਾ ਵਧਣ ਦਾ ਕਾਰਨ ਕਿ ਠੰਡ ਦੇ ਵਿੱਚ ਸਾਡਾ ਜਿਹੜਾ weight ਹੈਗਾ ਉਹ ਵੱਧਦਾ, ਕਿਉਂਕਿ ਜੇ ਸਾਨੂੰ ਚਾਹੀਦੀ ਇਹਦੀ ਊਰਜਾ, ਇੱਕ ਗਰਮੀ, ਗਰਮਾਹਟ ਫੈਟ ਨੂੰ ਬਰਨ ਕਰਨ ਵਾਸਤੇ, ਤਾਂ ਅਸੀਂ ਕੀ ਕਰਦੇ ਹੈਗੇ ਆ, ਚੀਜ਼ਾਂ ਜਿਹੜੀਆਂ ਗਰਮ ਗਰਮ ਖਾਣ ਲੱਗ ਜਾਂਦੇ ਆ। ਇਹ ਪਿੰਨੀਆਂ ਬਣਾ ਲਈਆਂ, ਕੜਾਹ ਬਣਾ ਲਿਆ, ਗਾਜਰ ਪਾਕ ਬਣਾ ਲਿਆ, ਹੈ ਨਾ, ਮਿੱਠੀਆਂ ਮਿੱਠੀਆਂ ਚੀਜ਼ਾਂ ਬਣਾ ਕੇ ਖਾਣੀਆਂ ਸ਼ੁਰੂ ਕਰ ਦਿੰਦੇ ਆ, ਘਿਓ ਬਣਾ ਲਿਆ, ਖੋਇਆ ਮਾਰ ਲਿਆ, ਤਾਂ ਉਹਦੇ ਨਾਲ ਸਾਡਾ weight ਵੱਧਦਾ। ਫਿਰ ਸਰਦੀਆਂ ਦੇ ਵਿੱਚ ਮੈਰਿਜ ਬਹੁਤ ਆ ਜਾਂਦੀ ਆ, ਹੈ ਨਾ, ਤਾਂ ਉੱਥੇ ਜਾ ਕੇ ਵੀ ਅਸੀਂ ਕੁਛ ਨਾ ਕੁਛ ਖਾਂਦੇ। ਮੈਂ ਅੱਗੇ ਵੀ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ। ਉਹਨਾਂ ਦਾ ਸਾਰਿਆਂ ਦਾ ਸੋਲੂਸ਼ਨ ਇਹ ਹੈਗਾ ਕਿ ਤੁਸੀਂ ਜਦੋਂ ਵੀ ਕਿਸੇ ਮੈਰਿਜ ਪਾਰਟੀ ਤੇ ਜਾਂਦੇ ਹੈਗੇ ਆ ਸਰਦੀਆਂ ਦੇ ਵਿੱਚ, ਤਾਂ ਜਾਣ ਸਾਰ ਤੁਸੀਂ ਆਪਣਾ ਪਹਿਲਾਂ ਪਾਣੀ ਪੀਓ।
ਜਦੋਂ ਤੁਸੀਂ ਉੱਥੇ ਜਾਣ ਸਾਰ ਪਾਣੀ ਪੀਓਗੇ, ਉੱਥੇ ਕੌਫੀ ਵੀ ਬੜੀ ਵਧੀਆ ਲੱਗੀ ਹੁੰਦੀ ਹੈ ਜਿਹਦੇ 'ਚ ਮਿੱਠਾ ਬਿਲਕੁਲ ਹੀ ਨਹੀਂ ਹੁੰਦਾ, ਕੌਫੀ ਪੀ ਲਓ, ਹੈ ਨਾ। ਤੁਸੀਂ ਸਨੈਕਸ ਵਗੈਰਾ ਲੈਣੇ ਆ ਤੇ ਜੇ ਤੁਹਾਨੂੰ ਇੰਨੇ ਸਾਰੇ ਸਨੈਕਸ ਖਾਣ ਨੂੰ ਦਿਲ ਕਰੂਗਾ ਨਾ, ਤੁਸੀਂ ਇੱਕ ਦੋ ਹੀ ਖਾ ਕੇ ਆਪਣੀ ਹੈਬਿਟ ਹੈ ਜਿਹੜੀ ਉਹ ਪੂਰੀ ਕਰ ਲਓਗੇ। ਤਾਂ ਮਿੱਠੇ ਨੂੰ ਤਾਂ ਤੁਹਾਡਾ ਬਿਲਕੁਲ ਦਿਲ ਹੀ ਨਹੀਂ ਕਰਨਾ ਜਦੋਂ ਤੁਸੀਂ ਪਾਣੀ ਦਾ ਗਲਾਸ ਪਹਿਲਾਂ ਪੀ ਲਿਆ। ਤਾਂ ਇੱਕ ਜਿਵੇਂ ਅੱਜ ਕੱਲ੍ਹ ਵਿਆਹਾਂ ਦੀ ਭਾਜੀ ਬਹੁਤ ਘਰਾਂ 'ਚ ਇਕੱਠੀ ਹੋਈ ਪਈ ਹੈ, ਮੈਂ ਵੀ ਇੱਕ ਸ਼ਾਰਟਸ ਪਾਇਆ ਹੋਇਆ ਹੈ ਨਾ, ਤਾਂ ਬਹੁਤ ਜ਼ਿਆਦਾ ਭਾਜੀ ਇਕੱਠੀ ਹੋਈ ਆ। ਅਗਰ ਤੁਸੀਂ ਭਾਜੀ ਖਾਣ ਦੇ ਸ਼ੌਕੀਨ ਆ, ਹੈ ਨਾ, ਵੀ ਨਹੀਂ ਰਿਹਾ ਜਾਂਦਾ, ਤਾਂ ਤੁਸੀਂ ਕੀ ਕਰਨਾ, ਉਹਨੂੰ ਖਾ ਲਓ, ਜਿੰਨੀ ਦਿਲ ਕਰਦਾ ਖਾਓ, ਪਰ ਉਹਦੇ ਵਿੱਚ ਅਠਾਰਾਂ ਤੋਂ ਵੀਹ ਘੰਟੇ ਦਾ ਤੁਸੀਂ ਗੈਪ ਪਾਉਣਾ ਅਗਲੀ ਚੀਜ਼ ਖਾਣ ਵਾਸਤੇ। ਇਹ ਨਹੀਂ ਵੀ ਤੁਸੀਂ ਹੁਣ ਇੰਨੀ ਪਲੇਟ ਭਰ ਕੇ ਭਾਜੀ ਖਾ ਲਈ, ਉੱਤੋਂ ਤੁਸੀਂ ਦੋ ਰੋਟੀਆਂ ਫੜੀਆਂ, ਸਬਜ਼ੀ ਦੀ ਪਲੇਟ ਭਰੀ ਤੇ ਉਹ ਵੀ ਖਾ ਲਈ, ਨਾਲ ਦਹੀਂ ਦੀ ਕੌਲੀ ਭਰੀ ਉਹ ਵੀ ਖਾ ਲਈ, ਸਲਾਦ ਵੀ ਖਾ ਲਿਆ। ਨੋ, ਕੱਲੀ ਭਾਜੀ ਖਾਓ। ਅਠਾਰਾਂ ਘੰਟੇ ਦਾ ਵੀ ਤੁਸੀਂ ਨਹੀਂ ਉਹਦੇ 'ਚ ਪਾ ਸਕਦੇ, ਤੁਸੀਂ ਅੱਠ ਤੋਂ ਬਾਰਾਂ ਘੰਟੇ ਦਾ ਵੀ ਪਾ ਸਕਦੇ ਹੋ, ਕਿਉਂਕਿ ਅਠਾਰਾਂ ਘੰਟੇ ਬਹੁਤ ਜ਼ਿਆਦਾ ਹੈ ਤੁਹਾਡੇ ਵਾਸਤੇ ਤੇ ਸਾਡੇ ਵਰਗੇ ਪਾ ਸਕਦੇ ਆ। ਤਾਂ ਤੁਸੀਂ ਅੱਠ ਤੋਂ ਬਾਰਾਂ ਘੰਟੇ ਦਾ ਵਿੱਚ ਗੈਪ ਪਾ ਕੇ ਫਿਰ ਤੁਸੀਂ ਸੈਲਡ ਨਾਲ ਆਪਦਾ ਫਾਸਟ ਤੋੜੋ। ਤਾਂ ਤੁਸੀਂ ਇੱਕ ਸੈਲਡ ਸਲਾਦ ਆ ਜਿਹੜਾ ਉਹ ਭਰ ਕੇ ਖਾਓ ਤੇ ਫਿਰ ਉਹਦੇ ਤੋਂ ਬਾਅਦ ਤੁਸੀਂ ਦੇਖੋਗੇ ਘੰਟੇ ਡੇਢ ਘੰਟੇ ਬਾਅਦ ਤੁਹਾਡਾ ਇੱਕ ਹੀ ਫੁਲਕੇ ਨੂੰ ਦਿਲ ਕਰੂਗਾ ਤੇ ਥੋੜ੍ਹੀ ਜਿਹੀ ਸਬਜ਼ੀ ਨਾਲ ਖਾਣ ਨੂੰ ਦਿਲ ਕਰੂਗਾ, ਠੀਕ ਆ। ਤਾਂ ਰਾਤ ਨੂੰ ਜਿਹੜਾ ਹੈਗਾ ਤੁਸੀਂ ਉਹ ਚਾਰ ਪੰਜ ਵਜੇ ਆਪਣਾ ਖਾਣਾ ਜਿਹੜਾ ਪੰਜ ਵਜੇ ਨਹੀਂ ਤਾਂ ਛੇ ਵਜੇ ਤੱਕ ਤਾਂ ਆਪਣਾ ਖਤਮ ਕਰ ਲਓ। ਜਿਵੇਂ ਅੱਜ ਕੱਲ੍ਹ ਸਰਦੀ ਆ, ਰਾਤਾਂ ਲੰਬੀਆਂ, ਭੁੱਖ ਲੱਗ ਜਾਂਦੀ ਆ, ਤਾਂ ਸੌਣ ਵੇਲੇ ਜੇ ਤੁਸੀਂ ਦੁੱਧ ਇੱਕ ਕੱਪ ਲੈ ਸਕਦੇ ਹੋ ਤਾਂ ਪੀ ਲਓ, ਉਹਦਾ ਕੋਈ ਹਰਜ ਨਹੀਂ। ਫਿੱਕਾ ਦੁੱਧ ਲੈਣਾ, ਮਲਾਈ ਲਾ ਕੇ ਪੀਣਾ ਹੈਗਾ। ਤਾਂ ਬਹੁਤ ਹੀ ਵਧੀਆ ਅਫੈਕਟਡ ਚੀਜ਼ਾਂ ਹੈਗੀਆਂ, ਨਾਲ ਤਾਂ ਤੁਹਾਡਾ ਜਿਹੜਾ weight maintain ਰਹਿ ਜਾਊਗਾ, ਨਾਲੇ ਆਪਣੀ ਲੇਡੀਜ਼ ਦੀ ਜਿਹੜੀ ਫਿਗਰ ਹੈਗੀ ਆ ਉਹ ਬਹੁਤ ਜ਼ਿਆਦਾ ਵਧੀਆ ਬਣੂਗੀ। ਵਿਆਹਾਂ 'ਤੇ ਆਪਾਂ ਜਾਂਦੇ ਤਾਂ ਸੌ ਵਾਰੀ ਸੋਚਦੇ ਵੀ ਅਸੀਂ ਸੂਟ ਕਿਹੜਾ ਪਾ ਕੇ ਜਾਈਏ, ਜਾਈਏ ਸਾਡੇ ਕੋਈ ਸੂਟ ਹੀ ਨਹੀਂ ਫਿੱਟ ਆਉਂਦਾ, ਪੇਟ ਬਾਹਰ ਨਿਕਲ ਜਾਂਦੇ, ਪਾਸੇ ਬਾਹਰ ਨਿਕਲ ਜਾਂਦੇ ਆ। ਤਾਂ ਉਹ ਕੀ ਹੈ, ਸਾਡਾ ਸਭ ਕੁਛ ਖਾਣ ਪੀਣ ਦਾ ਤਰੀਕਾ ਹੀ ਗਲਤ ਹੈ। ਖਾਣਾ ਪੀਣਾ ਬੰਦ ਨਹੀਂ ਕਰਨਾ, ਬਟ ਢੰਗ ਨਾਲ ਖਾਣਾ ਹੈਗਾ। Thank you so much, all the best.